ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਾਲੇ ਛੋਲਿਆਂ ਵਾਲਾ ਸਾਗ ਤਿਆਰ ਕਰਾਂਗੇ। ਇਸ ਲਈ ਆਪਾਂ ਸਾਗ, ਸਰੋਂ ਦਾ ਤੋਰੀਆ, ਤਾਰਾ ਮੀਰਾ ਤੇ ਹਾਲੋ ਲਈ ਏ। ਇਹਨਾਂ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ ਧੋ ਬਣਾ ਕੇ ਰੱਖ ਲਿਆ। ਹੁਣ ਆਪਾਂ ਇਹਨੂੰ ਕੱਟਾਂਗੇ। ਆਪਣੇ ਜੀ ਘਰ ਰਿਸ਼ਤੇਦਾਰ ਆਏ ਸੀ ਸ੍ਰੀ ਕਰਤਾਰਪੁਰ ਸਾਹਿਬ ਤੋਂ ਮੱਥਾ ਟੇਕ ਕੇ। ਉੱਥੇ ਉਹਨਾਂ ਨੂੰ ਕਾਲੇ ਛੋਲਿਆਂ ਵਾਲਾ ਸਾਗ ਮਿਲਿਆ ਸੀ। ਉਹਨਾਂ ਘਰੇ ਆ ਕੇ ਗੱਲ ਕੀਤੀ ਕਿ ਸਾਨੂੰ ਉੱਥੇ ਕਾਲੇ ਛੋਲਿਆਂ ਵਾਲਾ ਸਾਗ ਮਿਲਿਆ ਸੀ ਤੇ ਮੈਂ ਕਿਹਾ ਕਿਉਂ ਨਾ ਆਪਾਂ ਤਿਆਰ ਕਰੀਏ, ਆਪਾਂ ਵੀ ਪਹਿਲੀ ਵਾਰ ਤਿਆਰ ਕਰ ਰਹੇ ਹਾਂ ਤੇ ਨਾਲੇ ਮੈਂ ਕਿਹਾ ਵੀਡੀਓ ਸ਼ੇਅਰ ਕਰੀਏ। ਤੇ ਆਪਾਂ ਸਾਗ ਨੂੰ ਚੋਪਰ ਦੀ ਮਦਦ ਨਾਲ ਤਾਰਾ ਮੀਰਾ, ਹਾਲੋ ਤੇ ਜਿਹੜਾ ਤੋਰੀਆ ਤੋੜਿਆ, ਉਹ ਆਪਾਂ ਚੋਪਰ ਦੀ ਮਦਦ ਨਾਲ ਇਸ ਤਰ੍ਹਾਂ ਕੱਟ ਲਾਂਗੇ। ਤੇ ਇਹ ਤੌੜੀ ਆਪਾਂ ਚੁੱਲ੍ਹੇ ਤੇ ਰੱਖ ਦਿੱਤੀ ਹੈ ਤੇ ਅੱਗ ਆਪਾਂ ਬਾਲ ਲਈ ਏ ਤੇ ਆਪਾਂ ਇਹ ਸਾਰਾ ਸਾਗ ਤੌੜੀ ਵਿੱਚ ਪਾ ਦਾਂਗੇ। ਤੇ ਉਧਰ ਕਾਲੇ ਛੋਲਿਆਂ ਨੂੰ ਵੀ ਆਪਾਂ ਭਿਉਂ ਲਿਆ ਸੀ ਰਾਤ ਭਰ ਪਾਣੀ ਵਿੱਚ। ਹੁਣ ਇਹਨਾਂ ਨੂੰ ਆਪਾਂ ਕੱਢ ਲਾਂਗੇ ਤੇ ਸਾਗ ਵਿੱਚ ਪਾ ਦਾਂਗੇ। ਤੇ ਦੇਖਦੇ ਹਾਂ ਜੀ ਕਿਵੇਂ ਦਾ ਸਾਗ ਬਣਦਾ, ਕਿਉਂਕਿ ਬੱਚੇ ਕਾਲੇ ਛੋਲੇ ਬਹੁਤ ਘੱਟ ਖਾਂਦੇ ਆ। ਚਲੋ ਇਹ ਤਰੀਕਾ ਵੀ ਵਧੀਆ, ਵੈਸੇ ਵੀ ਆਪਾਂ ਹਰ ਇੱਕ ਚੀਜ਼ 'ਚ ਕਾਲੇ ਛੋਲੇ ਵਰਤੀਦੇ ਆ ਤੇ ਇਹ ਤਾਂ ਗੁਣਕਾਰੀ ਸਾਗ ਹੋਵੇਗਾ ਬਹੁਤ ਹੀ ਜ਼ਿਆਦਾ। ਇਹਦੇ ਵਿੱਚ ਸ਼ਾਇਦ ਆਪਾਂ ਨੂੰ ਆਲਣ ਪਾਉਣ ਦੀ ਵੀ ਜ਼ਰੂਰਤ ਨਾ ਪਵੇ। ਤੇ ਆਪਾਂ ਕਾਲੇ ਛੋਲੇ ਇਹਦੇ ਵਿੱਚ ਪਾ ਦਾਂਗੇ ਤੇ ਉੱਤੋਂ ਫਿਰ ਆਪਾਂ ਜਿਹੜਾ ਕੱਟਿਆ ਹੋਇਆ ਸਾਗ ਉਹ ਪਾ ਦਾਂਗੇ ਤੇ ਸਾਗ ਵਿੱਚ ਹੀ ਬਿਲਕੁਲ ਜੀ ਮਿਕਸ ਹੋ ਜਾਏਗਾ। ਤੇ ਇਹ ਆਪਾਂ ਸਾਗ ਪਾ ਕੇ ਇਸੇ ਤਰ੍ਹਾਂ ਰੱਖ ਦਾਂਗੇ ਤੇ ਥੱਲਿਓਂ ਅੱਗ ਬਾਲੀ ਜਾਵਾਂਗੇ। ਨੀਚੇ ਆਪਣੇ ਚੁੱਲ੍ਹੇ 'ਚ ਅੱਗ ਬਲ ਰਹੀ ਹੈ। ਤੇ ਸਾਗ ਤਾਂ ਜੀ ਚੁੱਲ੍ਹੇ ਦਾ ਹੀ ਸਵਾਦ ਹੁੰਦਾ, ਤੁਹਾਨੂੰ ਪਤਾ ਹੀ ਹੈ। ਕਦੇ ਵੀ ਕੁੱਕਰਾਂ ਵਿੱਚ ਸਾਗ ਬਣਦਾ ਹੈ? ਤੁਸੀਂ ਗੈਸ ਤੇ ਵੀ ਸਾਗ ਬਣਾ ਸਕਦੇ ਹੋ। ਇਸੇ ਤਰ੍ਹਾਂ ਤੌੜੀ ਵਿੱਚ ਥੋੜ੍ਹਾ ਜਿਹਾ ਸਰੋਂ ਦਾ ਤੇਲ ਪਾਵਾਂਗੇ। ਇਸ ਨਾਲ ਇੱਕ ਤਾਂ ਪੇਟ ਗੈਸ ਨਹੀਂ ਬਣਦੀ, ਇੱਕ ਜੀ ਸਾਗ ਕਦੇ ਵੀ ਬਾਹਰ ਨਹੀਂ ਆਏਗਾ। ਪਾਣੀ ਆਪਾਂ ਉੱਪਰ ਹੀ ਰੱਖ ਦਿੰਨੇ ਆ ਕਿਉਂਕਿ ਬਾਰ-ਬਾਰ ਆਪਾਂ ਨੂੰ ਪਾਣੀ ਪਾਉਣ ਦੀ ਜ਼ਰੂਰਤ ਪਵੇਗੀ। ਤੇ ਜਦੋਂ ਸਾਗ ਥੋੜ੍ਹਾ ਜਿਹਾ ਬਣ ਜਾਂਦਾ ਹੈ, ਮੈਂ ਇਸ ਤਰ੍ਹਾਂ ਘੋਟਣ ਲੱਗ ਪੈਂਦੀ ਹਾਂ। ਫਿਰ ਲਾਸਟ ਤੇ ਐ ਬਿਲਕੁਲ ਘੋਟਿਆ ਜਾਂਦਾ ਹੈ। ਜਦੋਂ ਇੱਕ ਕੁ ਘੰਟਾ ਹੋ ਜੇ ਬਣਦੇ ਨੂੰ ਤੇ ਇਹ ਪਾਣੀ ਗਰਮ ਹੋ ਗਿਆ ਤੇ ਪਾਣੀ ਦੀ ਜ਼ਰੂਰਤ ਹੈ, ਕਿਉਂਕਿ ਆਪਾਂ ਛੋਲੇ ਪਾਏ ਆ ਤੇ ਉਹ ਵੀ ਪਾਣੀ ਪੀਣਗੇ ਸਾਗ ਦਾ, ਕਿਉਂਕਿ ਮੈਂ ਪਹਿਲਾਂ ਵੀ ਪਾਣੀ 1.5 ਕੁ ਕਿੱਲੋ ਪਾਇਆ ਸੀ, ਪਰ ਹੁਣ ਜ਼ਰੂਰਤ ਫਿਰ। ਇਹ ਮੂਲੀਆਂ ਦੇ ਪੱਤੇ ਆ ਥੋੜ੍ਹੇ ਜਿਹੇ। ਆਪਾਂ ਮੂਲੀਆਂ ਦੇ ਪੱਤੇ ਵੀ ਤੁਹਾਨੂੰ ਪਤਾ ਹੈ ਮੂਲੀਆਂ ਨਾਲੋਂ ਜ਼ਿਆਦਾ ਗੁਣਕਾਰੀ ਹੁੰਦੇ ਆ ਤੇ ਮੂਲੀਆਂ ਦੇ ਪੱਤਿਆਂ ਦੀ ਵੀ ਸਾਗ ਵਿੱਚ ਵਰਤੋਂ ਕਰਾਂਗੇ। ਥੋੜ੍ਹਾ ਜਿਹਾ ਆਪਾਂ ਬਾਥੂ ਖੇਤਾਂ ਵਿੱਚੋਂ ਹੀ ਤੋੜਾਂਗੇ ਜਿੰਨਾ ਕਿ ਹੈਗਾ ਹੈ। ਤੇ ਇਹ ਸਾਗ ਜੀ ਬਹੁਤ ਹੀ ਸਵਾਦਿਸ਼ਟ ਬਣੇਗਾ। ਆਪਾਂ ਪੱਤਿਆਂ ਦੀ ਹਰੇਕ ਤਰ੍ਹਾਂ ਦੀ ਤੁਹਾਨੂੰ ਪਤਾ ਹੀ ਹੈ ਸਾਗ 'ਚ ਵਰਤੋਂ ਕਰਦੇ ਹਾਂ। ਮੇਥੇ ਥੋੜ੍ਹੇ ਜਿਹੇ ਖੇਤਾਂ 'ਚ ਲੱਗੇ ਸੀ, ਮੈਂ ਕਿਹਾ ਵੀ ਤੋੜ ਲਾਂ। ਤੇ ਇਹ ਪਾਲਕ ਆ, ਪਾਲਕ ਤਾਂ ਆਪਾਂ ਸਭ ਤੋਂ ਲਾਸਟ ਤੇ ਪਾਵਾਂਗੇ, ਪਰ ਆਪਾਂ ਤੋੜ ਲੈਂਦੇ ਹਾਂ। ਇਹ ਸਾਗ ਧਰ ਦਿੰਦੀ ਹਾਂ, ਨਾਲ ਨਾਲ ਮੈਂ ਖੇਤਾਂ ਵਿੱਚੋਂ ਜਿਵੇਂ ਸਮਾਨ ਆ ਉਹ ਤੋੜਦੀ ਰਹਿੰਦੀ ਹਾਂ। ਜਿਵੇਂ ਸਾਗ ਆਪਾਂ ਪਹਿਲਾਂ ਤੋੜ ਲੈਂਦੇ ਹਾਂ, ਉਹ ਧਰ ਕੇ ਫਿਰ ਪਾਲਕ, ਮੇਥੇ, ਬਾਥੂ ਜੋ ਨਿੱਕ ਛਿੱਕ ਹੁੰਦਾ ਹੈ ਉਹ ਤੋੜ ਕੇ ਆਪਾਂ ਸਾਗ ਵਿੱਚ ਪਾਈ ਜਾਂਦੇ ਹਾਂ। ਲੂਣ ਆਪਾਂ ਸਵਾਦ ਅਨੁਸਾਰ ਪਾਵਾਂਗੇ ਜਿੰਨਾ ਕਿ ਚਾਹੀਦਾ। ਜਦੋਂ ਅੱਧਾ ਸਾਗ ਬਣ ਜਾਂਦਾ, ਮੈਂ ਨਮਕ ਉਦੋਂ ਹੀ ਪਾਉਣੀ ਆ ਤੇ ਨਮਕ ਆਪਾਂ ਇਹਦੇ ਵਿੱਚ ਪਾ ਦਾਂਗੇ। ਹੁਣ ਜਿਹੜੇ ਮੂਲੀਆਂ ਦੇ ਪੱਤੇ ਲਿਆਂਦੇ ਆ, ਬਾਥੂ ਲਿਆਂਦਾ ਖੇਤਾਂ ਚੋਂ, ਤੇ ਇਹ ਆਪਾਂ ਚੀਰ ਲਾਂਗੇ ਇਹਨਾਂ ਨੂੰ। ਤੇ ਥੋੜ੍ਹੇ ਜਿਹੇ ਮੈਂ ਸ਼ਲਗਮ ਦੇ ਵੀ ਪੱਤੇ ਲਿਆਂਦੇ ਸੀ ਤੇ ਉਹ ਵੀ ਆਪਾਂ ਧੋ ਬਣਾ ਕੇ ਚੰਗੀ ਤਰ੍ਹਾਂ ਚੀਰ ਲਾਂਗੇ। ਇਹ ਜੀ ਸ਼ਲਗਮ ਦੇ ਪੱਤੇ ਆ, ਇਹ ਤੁਹਾਨੂੰ ਪਤਾ ਸ਼ਲਗਮ ਨਾਲੋਂ ਵੀ ਗੁਣਕਾਰੀ ਹੁੰਦੇ ਆ। ਥੋੜ੍ਹੀ ਜਿਹੀ ਚਲਾਈ ਸੀ ਖੇਤਾਂ ਵਿੱਚ, ਉਹ ਵੀ ਮੈਂ ਤੋੜ ਲਈ। ਜੋ ਵੀ ਆਪਾਂ ਨੂੰ ਨਿੱਕ ਸ਼ੁੱਕ ਮਿਲਦਾ ਆਪਾਂ ਸਾਰਾ ਤੋੜ ਲਈਦਾ, ਨਾਲ ਦੀ ਨਾਲ ਆਪਾਂ ਪਾਈ ਜਾਈਦਾ ਵੀ ਕੱਟ ਕੇ ਆਪਾਂ ਇਸੇ ਤਰ੍ਹਾਂ ਪਾ ਦਾਂਗੇ। ਪਾਣੀ ਇਹਦੇ ਵਿੱਚ ਜੀ ਗਰਮ ਹੀ ਪੈਂਦਾ, ਠੰਡਾ ਪਾਣੀ ਨਹੀਂ ਪੈਂਦਾ, ਗਰਮ ਪਾਣੀ ਦੀ ਵਰਤੋਂ ਹੁੰਦੀ ਏ। ਤੇ ਆਪਾਂ ਇਹ ਸਾਰਾ ਸਮਾਨ ਪਾ ਕੇ ਤੇ ਇਸ ਤਰ੍ਹਾਂ ਦੀ ਥੱਲੇ ਕਰਕੇ ਤੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਲਸਣ ਵੀ ਪਾਤਾ। ਤੇ ਇਹ ਜੀ ਪਾਣੀ ਗਰਮ ਆ, ਹੁਣ ਜ਼ਰੂਰਤ ਹੋਈ ਤੇ ਆਪਾਂ ਫਿਰ ਪਾ ਲਾਂਗੇ। ਤੇ ਇਹਨੂੰ ਸਾਗ ਨੂੰ ਫਿਰ ਆਪਾਂ ਉਸੇ ਤਰ੍ਹਾਂ ਥੋੜ੍ਹੀ ਜਿਹੀ ਦੇਰ ਬਾਅਦ, ਮੈਂ ਜੀ 15-15 20-20 ਮਿੰਟ ਬਾਅਦ ਹੀ ਘੋਟੀ ਜਾਂਦੀ ਹੁੰਦੀ ਹਾਂ, ਫਿਰ ਉਹ ਲਾਸਟ ਤੇ ਐ ਇੱਕ ਸਾਰ ਹੋ ਜਾਂਦਾ। ਤੇ ਹਰੀਆਂ ਮਿਰਚਾਂ, ਜਿੰਨੀ ਕੁ ਤੁਸੀਂ ਮਿਰਚ ਖਾਂਦੇ ਹੋ ਪਾ ਸਕਦੇ ਹੋ। ਤੇ ਇਸੇ ਤਰ੍ਹਾਂ ਆਪਾਂ ਹੁਣ ਗਰਮ ਪਾਣੀ ਪਾ ਦਾਂਗੇ ਤੇ ਸਾਗ ਨੂੰ ਢੱਕ ਕੇ ਬਣਨ ਲਈ ਰੱਖ ਦਾਂਗੇ। ਤੇ ਇੱਧਰ ਜੀ ਥੋੜ੍ਹੀ ਜਿਹੀ ਹਾਲੋ ਹੋਰ ਪਾਈ ਆ ਆਪਾਂ, ਹਾਲੋ ਮੇਥੇ, ਇਹ ਫਿਰ ਚੀਰ ਕੇ ਹੁਣ ਪਾ ਦਾਂਗੇ ਇਹਦੇ ਵਿੱਚ, ਕਿਉਂਕਿ ਜੀ ਜਿਹੜੀ ਹਾਲੋ ਹੈ ਉਹ ਬਹੁਤ ਹੀ ਗੁਣਕਾਰੀ ਹੁੰਦੀ ਹੈ। ਇਹ ਪਾਲਕ, ਤੇ ਪਾਲਕ ਆਪਾਂ ਸਭ ਤੋਂ ਲਾਸਟ ਤੇ ਪਾਉਣੇ ਆ। ਥੋੜ੍ਹੇ ਜਿਹੇ ਪਿਆਜ਼ ਮੈਂ ਦੋ ਕੁ ਕੱਟ ਕੇ ਪਾ ਲਏ, ਬਹੁਤ ਹੀ ਸਵਾਦਿਸ਼ਟ ਸਾਗ ਬਣਦਾ ਹੈ ਪਿਆਜ਼ ਪਾਉਣ ਨਾਲ। ਇਸ ਤਰ੍ਹਾਂ ਵਿੱਚ ਹੀ ਘੁਲ ਜਾਣਗੇ ਜੀ ਪਿਆਜ਼ ਬਣ ਕੇ। ਤੇ ਇਹਨੂੰ ਫਿਰ ਉਸੇ ਤਰ੍ਹਾਂ ਮੈਂ ਦੱਸਿਆ ਘੋਟ ਲਾਂਗੇ। ਇੱਕ ਜੀ ਚੁਕੰਦਰ ਘਰੇ ਪਿਆ ਸੀ, ਮੈਂ ਕਿਹਾ ਅੱਜ ਚੁਕੰਦਰ ਵੀ ਪਾ ਲੈਂਦੇ ਹਾਂ ਤੇ ਕੱਚੀ ਹਲਦੀ ਹੈ ਤਾਂ ਆਪਾਂ ਹਮੇਸ਼ਾ ਹੀ ਸਾਗ ਵਿੱਚ ਪਾਉਣੇ ਆ, ਤੇ ਅਦਰਕ ਆਪਾਂ ਸਾਗ ਲਾਸਟ ਤੇ ਹੀ ਅਦਰਕ ਪਾਉਣੇ ਆ ਕੱਦੂਕਸ਼ ਕਰਕੇ, ਇਹ ਸਾਰੇ ਕੱਦੂਕਸ਼ ਕਰਕੇ, ਤੇ ਸਾਗ ਦਾ ਕਲਰ ਥੋੜ੍ਹਾ ਜਿਹਾ ਚੁਕੰਦਰ ਨਾਲ ਵਧੀਆ ਹੋ ਜਾਏਗਾ, ਨਾਲੇ ਗੁਣਕਾਰੀ ਹੋ ਜਾਏਗਾ। ਤੇ ਇਹ ਵੀ ਆਪਾਂ ਵਿੱਚ ਪਾ ਦਿੰਨੇ ਆ ਤੇ ਉਸੇ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਇਹਨੂੰ ਘੋਟ ਦਿੰਨੇ ਆ। ਇਸ ਤਰ੍ਹਾਂ ਘੋਟਦੇ ਫਿਰ ਲਾਸਟ ਤੇ ਜੀ ਬਹੁਤ ਆਸਾਨੀ ਰਹਿੰਦੀ, ਆਪਾਂ ਨੂੰ ਬਹੁਤ ਜ਼ਿਆਦਾ ਸਾਗ ਘੋਟਣ ਦੀ ਜ਼ਰੂਰਤ ਨਹੀਂ ਪੈਂਦੀ। ਤੇ ਇਹ ਦੇਖੋ ਜੀ ਸ਼ਾਮ ਹੋ ਗਈ ਏ ਤੇ ਆਪਣਾ ਸਾਗ ਅਜੇ ਤੱਕ ਬਣ ਰਿਹਾ ਏ। ਤਕਰੀਬਨ ਆਪਾਂ 1:30 ਕੁ ਵਜੇ ਸਾਗ ਰੱਖ ਦਿੱਤਾ ਸੀ ਤੇ ਹੁਣ 5 ਦਾ ਟਾਈਮ ਹੋ ਗਿਆ, ਅਜੇ ਵੀ ਸਾਗ ਜਿਹੜਾ ਉਹ ਬਣ ਰਿਹਾ ਹੈ। ਦੇਖੋ ਜੀ, ਦੇਖਣ ਤੋਂ ਹੀ ਪਤਾ ਲੱਗਦਾ, ਨਾਲ ਦੀ ਨਾਲ ਆਪਾਂ ਘੋਟੀ ਗਏ, ਕਿੰਨਾ ਸੋਹਣਾ ਸਾਗ ਜਿਹੜਾ ਉਹ ਘੁੱਟ ਕੇ ਤਿਆਰ ਹੋ ਗਿਆ। ਤੁਸੀਂ ਵੀ ਜ਼ਰੂਰ ਤਿਆਰ ਕਰਨਾ ਹੈ ਸਾਗ। ਹੁਣ ਆਪਾਂ ਅੰਦਰ ਆ ਕੇ ਥੋੜ੍ਹਾ ਜਿਹਾ ਤੜਕਾ ਲਾ ਲਿਆ ਤੇ ਆਲਣ ਦੀ ਇਹਦੇ ਵਿੱਚ ਜ਼ਰੂਰਤ ਨਹੀਂ ਪਈ, ਨਾ ਹੀ ਮੈਂ ਪਾਇਆ ਹੈ। ਤੇ ਇਹ ਦੇਖੋ ਜੀ ਕਿੰਨਾ ਸਵਾਦਿਸ਼ਟ। ਵੀਡੀਓ ਵਧੀਆ ਲੱਗੇ ਸਬਸਕ੍ਰਾਈਬ, ਸ਼ੇਅਰ, ਲਾਈਕ ਜ਼ਰੂਰ ਕਰਨਾ ਹੈ ਤੇ ਸਾਗ ਜ਼ਰੂਰ ਛੋਲਿਆਂ ਵਾਲਾ ਬਣਾਉਣਾ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।